ਲੁਧਿਆਣਾ ਦੇ ਵਿੱਚ ਸਾਈਬਰ ਕ੍ਰਾਈਮ ਦੇ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਜਿਹੜੇ ਕਿ ਲੁਟੇਰੇ ਨੇ ਉਹ ਲੁਧਿਆਣਾ ਦੇ ਵਿਅਕਤੀਆਂ ਦਾ ਪੈਨ ਕਾਰਡ ਅਤੇ ਆਧਾਰ ਨੰਬਰ ਲੈ ਕੇ ਉਹਨਾਂ ਦੇ ਨਾਮ ਤੇ ਹੀ ਅਕਾਊਂਟ ਖੋਲ ਕੇ ਜਾਂ ਫਿਰ ਉਹਨਾਂ ਦੇ ਖੁੱਲੇ ਹੋਏ ਅਕਾਊਂਟ ਤੋਂ ਹੀ ਜਿਹੜੀ ਟ੍ਰਾਂਜੈਕਸ਼ਨਸ ਕਰ ਰਹੇ ਨੇ। ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਲੁਧਿਆਣਾ ਦੇ ਛੱਤੀ ਵਰਿਆਂ ਦੇ ਵਪਾਰੀ, ਜੋ ਕਿ ਸਿਵਲ ਲਾਈਨਸ ਵਿੱਚ ਰਹਿੰਦੇ ਹਨ, ਸ਼੍ਰੇਯੰਸ ਜੈਨ, ਉਹਨਾਂ ਦੇ ਨਾਮ ਤੋਂ Adhaar Card ਜਿਹੜਾ ਯੂਜ਼ ਕਰਦੇ ਹੋਏ, Adhaar Card ਦੀ ਤੇ ਪੈਨ ਕਾਰਡ ਦੀ ਡਿਟੇਲ ਯੂਜ਼ ਕਰਦੇ ਹੋਏ ਇੱਕ ਵਿਅਕਤੀ ਨੇ Bangalore ਦੇ ਵਿੱਚ ਉਹਨਾਂ ਦੇ ਨਾਮ ਤੇ ਅਕਾਊਂਟ ਖੋਲ ਦਿੱਤਾ ਅਤੇ ਤਿੰਨ ਲੱਖ ਰੁਪਏ ਦਾ ਲੋਨ ਉਹਨਾਂ ਦੇ ਨਾਮ ਤੇ ਲੈ ਲਿਆ। ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ, ਲੇਕਿਨ ਜਦੋਂ ਉਹਨਾਂ ਨੇ ਇਨਕਮ ਟੈਕਸ ਰਿਟਰਨ ਭਰੀ ਸ਼੍ਰੇਯੰਸ ਜੈਨ ਨੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇੱਕ ਉਹਨਾਂ ਦਾ ਹੋਰ bank account ਖੁੱਲਿਆ ਹੋਇਆ ਹੈ, ਜੋ ਕਿ Bangalore ਦੇ ਵਿੱਚ ਕਿਸੇ ਵਿਅਕਤੀ ਨੇ ਖੋਲਿਆ ਤੇ ਤਿੰਨ ਲੱਖ ਰੁਪਏ ਦਾ ਲੋਨ ਬਕਾਇਆ ਹੈ ਉਸ ਅਕਾਊਂਟ ਦੇ ਉੱਪਰ। ਇਹ ਦੇਖਕਰ ਸ਼੍ਰੇਯੰਸ ਜੈਨ ਬਹੁਤ ਹੀ ਹੈਰਾਨ ਰਹਿ ਗਏ, ਹੱਕੇ ਬੱਕੇ ਰਹਿ ਗਏ ਤੇ ਜਦੋਂ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਪਤਾ ਲੱਗਾ ਕਿ ਇੱਕ ਵਿਅਕਤੀ ਜਿਸ ਨੂੰ ਉਹਨਾਂ ਦੇ ਪੈਨ ਕਾਰਡ ਅਤੇ Adhaar Card ਦੀ ਡਿਟੇਲ ਪਤਾ ਲੱਗ ਗਈ ਸੀ, ਉਸਨੇ ਉਹਨਾਂ ਦਾ ਡਿਟੇਲ ਇਸਤੇਮਾਲ ਕਰਦੇ ਹੋਏ ਨਕਲੀ ਪੈਨ ਕਾਰਡ ਕਢਾ ਕੇ ਜਿਹੜਾ ਹੈ ਉੱਥੇ ਉਹਨਾਂ ਦੇ ਨਾਮ ਤੇ ਖਾਤਾ ਖੋਲ ਲਿਆ। ਡੁਪਲੀਕੇਟ ਕਾਪੀ ਕਢਾ ਕੇ ਜਾਂ ਓਰੀਜਨਲ ਦੀ ਸਾਰੀ ਡਿਟੇਲਸ ਕਾਪੀ ਕਰਕੇ ਉਸਨੇ ਉੱਥੇ ਖਾਤਾ ਖੋਲ ਲਿਆ ਅਤੇ ਟ੍ਰਾਂਜੈਕਸ਼ਨਸ ਕੀਤੀਆਂ ਤੇ ਤਿੰਨ ਲੱਖ ਰੁਪਏ ਦਾ ਲੋਨ ਉਹਨਾਂ ਦੇ ਨਾਮ ਤੇ ਲੈ ਲਿਆ। ਤੇ ਇਦਾਂ ਦਾ ਹੀ ਜਿਹੜਾ ਮਾਮਲਾ ਹੈ, ਇੱਕ ਅਜਿੰਦਰਪਾਲ ਕੌਰ, ਜਿਨ੍ਹਾਂ ਦਾ ਆਲਰੇਡੀ ਇੱਕ ਐਗਜ਼ਿਸਟਿੰਗ S B I ਦੇ ਵਿੱਚ ਅਕਾਊਂਟ ਸੀਗਾ, ਉਸੇ ਖਾਤੇ ਦੇ ਵਿੱਚ ਜਿਹੜਾ ਹੈ ਟ੍ਰਾਂਜੈਕਸ਼ਨਸ ਹੋਣ ਲੱਗ ਗਈਆਂ, ਜਿਹਦੇ ਕਿ ਅਮਾਉਂਟਸ ਕਰੋੜਾਂ ਦੇ ਵਿੱਚ ਸਨ। ਕਰੋੜਾਂ ਰੁਪਏ ਦਾ ਲੈਣ ਦੇਣ ਚਾਲੂ ਹੋ ਗਿਆ ਉਹਨਾਂ ਦੇ ਖਾਤੇ ਵਿੱਚੋਂ ਤੇ ਉਹਨਾਂ ਨੂੰ ਨਹੀਂ ਪਤਾ ਕਿ ਇਦਾਂ ਕਿਵੇਂ ਹੋਇਆ। ਤੇ ਬਾਅਦ ਦੇ ਵਿੱਚ ਪੜਤਾਲ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਇੱਕ ਵਿਅਕਤੀ ਨੇ ਉਹਨਾਂ ਦੇ ਫੋਨ ਦੇ ਵਿੱਚੋਂ ਉਹਨਾਂ ਦੀ Adhaar Card ਤੇ ਪੈਨ ਕਾਰਡ ਦੀ ਡਿਟੇਲ ਜਿਹੜੀ ਹੈ ਉਹ ਕੱਢ ਲਈ ਸੀ ਅਤੇ ਉਹਨਾਂ ਦਾ ਇਸਤੇਮਾਲ ਕਰਕੇ, ਉਹਨਾਂ ਦੀ ਵਰਤੋਂ ਕਰਕੇ ਉਹ ਬੈਂਕ ਦੀ ਟ੍ਰਾਂਜੈਕਸ਼ਨਸ ਕਰ ਰਿਹਾ ਸੀ, ਪੈਸੇ ਜਮ੍ਹਾਂ ਵੀ ਕਰਾ ਰਿਹਾ ਸੀ ਤੇ ਪੈਸੇ ਕਢਾ ਵੀ ਰਿਹਾ ਸੀ। ਸੋ ਇਸ ਡਿਜੀਟਲ ਦੌਰ ਦੇ ਵਿੱਚ ਲੋਕਾਂ ਨੂੰ ਫਾਇਦੇ ਤਾਂ ਬੜੇ ਹੋ ਰਹੇ ਨੇ, ਲੇਕਿਨ ਇੱਕ ਵਾਰੀ ਫੇਰ ਸੋਚਣਾ ਪਵੇਗਾ ਕਿ ਕਿਆ ਸਾਰਾ ਕੁਝ ਡਿਜੀਟਲ ਕਰਨ ਦੇ ਨਾਲ Adhaar Card, ਪੈਨ ਕਾਰਡ, ਜਦੋਂ ਇਹ ਇਨਫੋਰਮੇਸ਼ਨ ਡਿਜੀਟਾਈਜ਼ ਹੋ ਜਾਂਦੀ ਹੈ, ਲੋਕਾਂ ਦੇ ਹੱਥੀਂ ਆਸਾਨੀ ਦੇ ਨਾਲ ਲੱਗ ਜਾਂਦੀ ਹੈ, ਤਾਂ ਇਹਦੀ ਦੁਰਵਰਤੋਂ ਕੋਈ ਵੀ ਕਰ ਸਕਦਾ ਹੈ। ਸੋ ਇਦਾਂ ਦੀਆਂ ਘਟਨਾਵਾਂ, ਇਹ ਸਿਰਫ ਦੋ ਇੰਸਟੈਂਸਸ ਨੇ, ਲੇਕਿਨ ਇਦਾਂ ਹੋਰ ਵੀ ਬੜੀਆਂ ਘਟਨਾਵਾਂ ਹੁੰਦੀਆਂ ਨੇ। ਸੋ ਬਹੁਤ ਜ਼ਿਆਦਾ ਲੋੜ ਹੈ ਜੋ ਕਿ ਆਪਦੇ ਪੈਨ ਕਾਰਡ ਤੇ Adhaar Card ਨੂੰ ਇਦਾਂ ਹੀ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਖਾਸ ਕਰਕੇ ਜਤਿੰਦਰ ਸਿੰਘ, ਜੋ ਕਿ ਕ੍ਰਾਈਮ ਬ੍ਰਾਂਚ ਦੇ ਐਸਐਚਓ ਹਨ ਲੁਧਿਆਣਾ ਵਿਖੇ, ਉਹਨਾਂ ਨੇ ਇਹ ਦੱਸਿਆ, ਆਨਲਾਈਨ ਸਾਈਬਰ ਕ੍ਰਾਈਮ ਦੇ ਐਸਐਚਓ ਨੇ ਦੱਸਿਆ ਕਿ ਆਪਦਾ Adhaar Card ਅਤੇ ਪੈਨ ਕਾਰਡ ਦੀ ਡਿਟੇਲ ਤੁਸੀਂ ਕਿਸੇ ਨੂੰ ਵੀ ਨਾ ਦਵੋ, ਜਦੋਂ ਤੱਕ ਉਹ ਸਰਕਾਰੀ ਅਧਿਕਾਰੀ ਜਾਂ ਸਰਕਾਰੀ ਡਿਪਾਰਟਮੈਂਟ ਨੂੰ ਨਾ ਦੇਣੀ ਹੋਵੇ। ਤਾਂ ਇਸ ਨੂੰ ਬਿਲਕੁਲ ਹੀ ਸੁਚਾਰੂ ਢੰਗ ਨਾਲ ਇਹ ਮੁਹੱਈਆ ਕੀਤਾ ਜਾਵੇ ਕਿ ਸਹੀ ਜਗ੍ਹਾ ਤੇ ਹੀ ਪੈਨ ਕਾਰਡ ਅਤੇ Adhaar Card ਦਿੱਤਾ ਜਾ ਰਿਹਾ ਹੈ।
ਸੋ ਇਦਾਂ ਦੇ ਜਿਹੜੀ ਦੁਰਵਰਤੋਂ ਹੈ, ਉਹ ਕਾਫੀ ਜ਼ਿਆਦਾ ਚਿੰਤਾਜਨਕ ਹੈ। ਹੋਰ ਵੀ ਮਾਮਲਿਆਂ ਦੇ ਵਿੱਚ ਇਦਾਂ ਜੇ ਤੁਹਾਡੇ ਕਿਸੇ Adhaar Card ਜਾਂ ਪੈਨ ਕਾਰਡ ਦੀ ਡਿਟੇਲ ਹੋਵੇ, ਲੋਕੀ ਅਕਾਊਂਟ ਤੁਹਾਡੇ ਨਾਮ ਤੇ ਖੋਲ ਕੇ ਉਹਦੇ ਉੱਪਰ ਲੋਨ ਲੈ ਸਕਦੇ ਨੇ ਅਤੇ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਸੇਮ ਨਹੀਂ ਹੋਵੇਗੀ, ਤਾਂ ਉਸ ਲੋਨ ਦਾ ਜਿਹੜਾ ਬਰਡਨ ਹੈ ਉਹ ਤੁਹਾਡੇ ਉੱਪਰ ਸ਼ੋਅ ਕਰ ਸਕਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਤੇ ਮਾਮਲੇ ਦਰਜ ਕਰ ਲਏ ਗਏ ਗਏ ਹਨ। ਉਮੀਦ ਕਰਦੇ ਹਾਂ ਦੋਸ਼ੀਆਂ ਨੂੰ ਛੇਤੀ ਹੀ ਫੜਿਆ ਜਾਵੇਗਾ ਤੇ ਜਿਹੜਾ ਪੈਸਾ ਹੈ ਉਹ ਵੀ ਰਿਕਵਰ ਕੀਤਾ ਜਾਵੇਗਾ। ਹਾਲਾਂਕਿ ਇਹ ਗੱਲ ਚੰਗੀ ਹੈ ਕਿ ਲੋਨ ਹੈ ਜਿਹੜਾ ਕਿਉਂਕਿ ਗਲਤ ਤਰੀਕੇ ਦੇ ਨਾਲ ਲਿਆ, ਇਸ ਕਰਕੇ ਪਰਸਨਲ ਲਾਇਬਿਲਿਟੀ ਨਹੀਂ ਬਣਦੀ ਸ਼੍ਰੇਆਂਸ ਜੈਨ ਦੀ ਤੇ ਅਜਿੰਦਰਪਾਲ ਅ, ਦੇ ਮਾਮਲੇ ਦੇ ਵਿੱਚ ਵੀ ਪਰਸਨਲ ਲਾਇਬਿਲਿਟੀ ਨਹੀਂ ਬਣਦੀ। ਲੇਕਿਨ ਕੁਝ ਮਾਮਲਿਆਂ ਦੇ ਵਿੱਚ ਜੇ ਤੁਹਾਡਾ ਕੋਈ ਡੈਬਿਟ ਕਾਰਡ ਹੋਵੇ ਤਾਂ ਉਹਨੂੰ ਕਲੋਨ ਕੀਤਾ ਜਾਂਦਾ ਹੈ, ਤਾਂ ਉਸ ਕੇਸ ਦੇ ਵਿੱਚ ਜਿਹੜਾ ਮਾਮਲਾ ਹੈ, ਜਦੋਂ ਤੱਕ ਬੈਂਕ ਉਹਦਾ ਅ, ਸੰਗਿਆਨ ਨਹੀਂ ਲੈਂਦਾ, ਪੁਲਿਸ ਕੇਸ ਨਹੀਂ ਹੁੰਦਾ, ਤਾਂ ਤੱਕ ਲਾਇਬਿਲਿਟੀ ਜਿਹੜੀ ਹੈ ਪਰਸਨਲ ਬਣ ਜਾਂਦੀ ਹੈ। ਕਈ ਮਾਮਲਿਆਂ ਦੇ ਵਿੱਚ ਲੋਕੀ ਜਿਹੜਾ ਹੈ ਰਿਪੋਰਟ ਵੀ ਨਹੀਂ ਕਰਾ ਪਾਉਂਦੇ। ਸੋ ਬਹੁਤ ਜ਼ਿਆਦਾ ਲੋੜ ਹੈ, ਜ਼ਰੂਰਤ ਹੈ ਕਿ ਆਪਾਂ ਜਾਗਰੂਕ ਹੋ ਜਾਈਏ ਅਤੇ ਪੈਨ ਕਾਰਡ ਤੇ Adhaar Card ਦੀ ਡਿਟੇਲ ਬਹੁਤ ਹੀ ਸੋਚ ਸਮਝ ਕੇ ਕਿਤੇ ਦਈਏ। Ludhiana Post ਲਈ ਮਨੀਤ ਸਿੰਘ, ਧੰਨਵਾਦ।